ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ kulwinder Ramgarhia। ਬਾਈ ਅਮਰੀਕ ਘੁਲਾੜੇ ਵਾਲਾ ਤੇ ਇਹਦੇ ਕੋਲੇ ਬਾਈ ਜਿਹੜਾ ਗੁੜ ਆ ਉਹ ਮਿਲਦਾ ਜਮਾਂ ਔਰਗੈਨਿਕ, ਤੇ ਬਾਈ ਥੱਲੇ ਲਾਈ ਬੈਠਾ ਸਾਰਾ ਸਮਾਨ ਦੇਸੀ ਜਮਾਂ, ਜਿਹੜਾ ਕਿ ਅੱਜ ਕੱਲ੍ਹ ਅੱਜ ਕੱਲ੍ਹ ਜਿਹੜਾ ਹਰ ਇੱਕ ਬੰਦੇ ਦੀ ਲੋੜ ਹੋ ਗਈ ਹੈ ਕਿ ਜਿਹੜੀਆਂ ਆਪਾਂ ਕੈਮੀਕਲ ਵਾਲੀਆਂ ਚੀਜ਼ਾਂ ਖਾ ਖਾ ਕੇ ਤੇ ਬਿਮਾਰੀਆਂ ਦਾ ਘਰ ਆਪਣਾ ਆਪ ਅਸੀਂ ਸਹੇੜ ਲਿਆ, ਬਿਮਾਰੀਆਂ ਨੂੰ ਘਰ ਬਣਾ ਲਿਆ, ਤੇ ਦੇਸੀ ਚੀਜ਼ਾਂ ਵੱਲ ਲੋਕ ਹੌਲੀ ਹੌਲੀ ਮੁੜਨ ਲੱਗ ਗਏ ਆ। ਤੇ ਬੈਠਾ ਬਾਈ ਅਮਰੀਕ ਘੁਲਾੜੇ ਵਾਲਾ, ਕਰਦੇ ਆ ਗੱਲਬਾਤ। ਆਜੋ ਬਾਈ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਹੈ?
ਬਾ ਵਧੀਆ ਬਾਈ ਜੀ। ਤੁਸੀਂ ਦੱਸੋ ਵੀ ਆਪਣੇ ਕੋਲੇ ਜਿਹੜਾ ਦੇਸੀ ਇਹ ਸਾਰਾ ਗੁੜ ਤੋਂ ਲੈ ਕੇ ਤੇ ਹੋਰ ਕੀ ਕੀ ਸਮਾਨ ਆ ਜਿਹੜਾ ਆਪਾਂ ਬਹੁਤ ਜ਼ਿਆਦਾ ਅੱਜ ਮੇਲੇ ਦੇ ਵਿੱਚ ਆਪਾਂ ਲੋਕਾਂ ਨੂੰ ਵੀ ਲੈ ਕੇ ਗਏ, ਬਹੁਤ ਜ਼ਿਆਦਾ ਭੀੜ ਰਹੀ ਆਪਣੇ ਕੋਲੇ।
ਆਪਣੇ ਕੋਲੇ ਮਸਾਲੇ ਜਿੰਨੇ ਰਸੋਈ 'ਚ ਵਰਤੇ ਜਾਂਦੇ ਆ, ਬੇਸਣ
ਹਾਂਜੀ, ਠੀਕ ਹੈ ਜੀ,
ਸਪੈਸ਼ਲ ਕਿਸਮ ਦਾ, ਬਹੁਤ ਵਧੀਆ ਕੁਆਲਿਟੀ ਦਾ ਬੇਸਣ ਆ, ਮਲਟੀਗ੍ਰੇਨ ਆਟਾ, ਤੇਲ ਨੇ ਸਰੋਂ ਦੇ, ਪੀਲੀ ਸਰੋਂ ਦਾ, ਕਾਲੀ ਸਰੋਂ ਦਾ, ਦੇਸੀ ਛੋਲੇ ਨੇ, ਦੇਸੀ ਖੰਡ ਆ।
ਠੀਕ ਹੈ ਜੀ। ਹਾਂਜੀ,
ਵੀ ਸਾਡੇ ਕਹਿਣ ਤੇ ਨਾ ਤੁਸੀਂ ਵਿਸ਼ਵਾਸ ਕਰੋ, ਇੱਕ ਵਾਰੀ ਵਰਤ ਕੇ ਵੇਖੋ, ਫਿਰ ਤੁਸੀਂ ਆਪੇ ਮੰਗੋਗੇ।
ਠੀਕ ਹੈ ਜੀ, ਠੀਕ। ਬਹੁਤ ਭੀੜ ਸੀ ਅੱਜ, ਬਹੁਤ ਜਾਣੇ ਲੋਕ ਆ ਜਿਹੜੇ ਹਾਂ ਲੋਕਾਂ ਕੋਲ ਹਾਂ ਲੈ ਕੇ ਗਏ ਆ।
ਹਾਂ, ਨਹੀਂ ਵਧੀਆ ਰਿਸਪੌਂਸ ਰਿਹਾ ਲੋਕਾਂ ਦਾ।
ਆਪਣਾ ਨੰਬਰ ਬੋਲ ਦਿਓ ਜੀ।
ਨੰਬਰ ਪਚੱਤਰ ਅੱਠ ਸੌ ਬਾਨਵੇਂ ਨੱਬੇ ਪੰਜ ਉਨਾਸੀ ਬਾਈ।
ਘਰੇ ਡਿਲੀਵਰ ਕਰ ਦਿੰਦੇ ਆ ਬੈਠਿਆਂ ਨੂੰ ਵੀ ਪਹੁੰਚਦੀ?
ਹਾਂ ਵੀਰੇ, ਹਾਂ, ਸਪੀਡ ਪੋਸਟ ਕਰਵਾ ਆਉਂਦੇ ਆ, ਖਰਚਾ ਕੋਰੀਅਰ ਦਾ ਉਹਦਾ ਹੋਊ, ਜਿੱਥੋਂ ਤੱਕ ਦੁਨੀਆ 'ਚ ਕੋਰੀਅਰ ਜਾਂਦਾ ਉੱਥੋਂ ਤੱਕ ਪਹੁੰਚਾ ਦਿਆਂ।
ਹਾਂ ਠੀਕ, ਉਹਦਾ ਹਾਂਜੀ ਠੀਕ ਆ। ਲਓ ਵੀ ਦੋਸਤੋ, ਤੁਹਾਨੂੰ ਹੁਣ ਆਪਾਂ ਚੀਜ਼ ਦਿਖਾ ਦਿੰਨੇ ਆ ਸਾਰਾ ਕੁਛ। ਆਹ ਦੇਖੋ, ਜੇ ਤੁਸੀਂ ਘਰੇ ਬੈਠੇ ਵੀ ਮੰਗਵਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਇਹ ਘਰੇ ਬੈਠੇ ਵੀ ਪਹੁੰਚ ਜਿਹੜੀ ਹੋ ਜਾਊਗੀ। ਹਲਦੀ, ਨੂਣ, ਮਿਰਚ ਮਸਾਲਾ।
ਮਾਨਾ ਪਰੇ ਹੋਏ, ਮੁੰਡੇ ਨੇ ਫੋਟੋ ਖਿੱਚਣੀ ਹੈ।
ਹਾਂ ਹਾਂ।
ਮਾਨ ਮਾੜਾ ਜਿਹਾ ਪਰੇ ਹੋਇਓ, ਮੁੰਡੇ ਨੇ ਫੋਟੋ ਖਿੱਚਣੀ ਹੈ।